ਪੈਸਾ ਵੀ ਛਾਪ ਲਿਆ, ਸ਼ੋਹਰਤ ਕਮਾ ਲਈ, ਡੈਸ਼ ਪਾੜੂ ਗੱਡੀ, ਡੈਸ਼ ਪਾੜੂ ਸਵੈਗ ਨਾਲੇ ਗੱਡੀ ਏ ਕਾਲੀ। ਹੁਣ ਉਹ ਪਾਟਣ ਪਟਾਣ ਦੀਆਂ ਗੱਲਾਂ ਕਰਨ ਲੱਗ ਪਈ ਹੈ ਤੇ ਫਿਰ ਉਹਨੂੰ ਦੱਸੀਏ ਵੀ ਇਹਦਾ ਮੁੱਲ ਕੀ ਪੈਂਦਾ। ਧਾਰਾਵਾਂ ਤੇ ਤੇ ਤੁਸੀਂ ਮਤਲਬ ਸੋਚੋ ਹੀ, ਸੋਚ ਤੋਂ ਪਰੇ ਨੇ।
ਜੀ।
ਦੇਖੋ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ, ਧਾਰਮਿਕ ਨਹੀਂ, ਨਾਰਮਲ ਭਾਵਨਾਵਾਂ ਨੂੰ, ਪੰਜਾਬੀਅਤ ਨੂੰ, ਉਹਨੂੰ ਡੀਗ੍ਰੇਡ ਕਰਨਾ, ਡੀਫੇਮ ਕਰਨਾ, IT ਦਾ ਇਸਤੇਮਾਲ ਕਰਨਾ।
ਜੀ। ਨਾਰਮਲ ਭਾਵਨਾ ਜੀ,
ਫਿਰ ਹੈਪੀ Raikoti ਆਇਆ, ਫਿਰ Shreebrar ਆਇਆ, ਫਿਰ Diljit ਦੋਸਾਂਝ ਆਇਆ, Neeru Bajwa ਆਈ।
ਇਹ ਸਾਰਿਆਂ ਦੇ ਖਿਲਾਫ ਕੰਪਲੇਂਟ ਹੈ।
ਸਾਰਿਆਂ ਦੇ ਖਿਲਾਫ ਪੁਲਿਸ ਕੰਪਲੇਂਟ ਜਾਂ ਕੋਰਟ ਕੇਸਿਸ ਚੱਲ ਰਹੇ ਨੇ। ਦੇਖੋ, ਸੁਨੀਲ ਮੱਲਨ ਵਿਕਾਊ ਹੈ, ਉਹ ਸ਼ਰੇਆਮ ਕਹਿੰਦਾ ਮੈਂ ਦੁਨੀਆ ਨੂੰ, ਮੈਂ ਮੈਨੂੰ ਖਰੀਦ ਲਓ, ਪਰ ਇੱਕ ਲੱਖ ਕਰੋੜ ਰੁਪਇਆ ਕੀਮਤ ਹੈ, ਹੈਗੀ ਔਕਾਤ ਤੇ ਆ ਜਾਓ।
ਪੋਲੀਵੁੱਡ ਅਤੇ ਬਾਲੀਵੁੱਡ ਦੀ ਮਸ਼ਹੂਰ ਗਾਇਕਾ Jasmine Sandlas ਦੇ ਇੱਕ ਗਾਣਾ ਆਇਆ ਠੱਗ, ਉਸ ਨੂੰ ਲੈ ਕੇ ਇਤਰਾਜ਼ ਹੋਇਆ ਤੇ ਉਸ ਦੇ ਖਿਲਾਫ ਇੱਕ ਸ਼ਿਕਾਇਤ ਦਰਜ ਕਰਾ ਦਿੱਤੀ ਗਈ ਹੈ। ਸ਼ਿਕਾਇਤਕਰਤਾ ਡਾਕਟਰ ਸੁਨੀਲ ਮੱਲਨ ਐਡਵੋਕੇਟ ਮੇਰੇ ਨਾਲ ਮੌਜੂਦ ਹੈ। ਡਾਕਟਰ ਸਾਹਿਬ, ਕੀ ਤੁਹਾਡਾ ਸਭ ਤੋਂ ਪਹਿਲਾਂ ਇਤਰਾਜ਼ ਕੀ ਸੀ ਉਸ ਜਿਹੜਾ ਐਲਬਮ ਆਈ ਹੈ ਠੱਗ ਦੇ ਉੱਤੇ, ਕੀ ਸੀ ਇਤਰਾਜ਼?
ਦੇਖੋ, ਮੇਰੀ ਜ਼ਿੰਦਗੀ 'ਚ ਇੱਕੋ ਹੀ ਗੱਲ ਹੈ ਕਿ ਜਿਹੜਾ ਵੀ ਪੰਜਾਬੀ ਪੰਜਾਬੀ ਕਲਚਰ ਜਾਂ ਪੰਜਾਬੀਅਤ ਨੂੰ ਬਦਨਾਮ ਕਰੇਗਾ ਜਾਂ ਸੁਸਾਇਟੀ 'ਚ ਉਹਦਾ ਰੁਤਬਾ ਡਾਊਨ ਕਰੇਗਾ, ਮੇਰੀ ਉਹਦੇ ਖਿਲਾਫ ਲੜਾਈ ਹੈ। ਜਾਤੀ ਦੁਸ਼ਮਣੀ ਮੇਰੀ ਕਿਸੇ ਨਾਲ ਨਹੀਂ। ਠੱਗ ਲਾਈਫ ਕਰਕੇ ਇੱਕ ਗਾਣਾ ਆਇਆ ਸੀ Jasmine Sandlas ਦਾ, ਔਰ ਉਹਨੇ ਉਹਦੇ ਵਿੱਚ ਬੜੀ ਗੰਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ।
ਜੀ
ਪੈਸਾ ਵੀ ਛਾਪ ਲਿਆ, ਸ਼ੋਹਰਤ ਕਮਾ ਲਈ, ਡੈਸ਼ ਪਾੜੂ ਗੱਡੀ, ਡੈਸ਼ ਪਾੜੂ ਸਵੈਗ ਨਾਲੇ ਗੱਡੀ ਏ ਕਾਲੀ। ਹੁਣ ਉਹ ਪਾਟਣ ਪਟਾਣ ਦੀਆਂ ਗੱਲਾਂ ਕਰਨ ਲੱਗ ਪਈ ਹੈ ਤੇ ਫਿਰ ਉਹਨੂੰ ਦੱਸੀਏ ਵੀ ਇਹਦਾ ਮੁੱਲ ਕੀ ਪੈਂਦਾ। ਪੰਜਾਬੀ ਸਾਡਾ ਕਲਚਰ ਇੰਨਾ ਮਾੜਾ ਨਹੀਂ ਹੈ ਕਿ ਤੁਸੀਂ ਸਟੇਜ ਤੇ ਖੜ੍ਹ ਕੇ ਗਾਲਾਂ ਕੱਢੋ, ਪਬਲਿਕ ਡੋਮੇਨ 'ਚ ਗਾਲਾਂ ਕੱਢੋ। ਅਸੀਂ ਭਰਾ ਇਕੱਠੇ ਬੈਠੇ ਕਮਰੇ 'ਚ, ਅਸੀਂ ਇੱਕ ਦੂਜੇ ਨੂੰ ਗਾਲਾਂ ਕੱਢੀਏ, ਪਿਆਰ 'ਚ ਵੀ ਗਾਲਾਂ ਕੱਢੀਏ, ਚੱਲਦਾ, ਪਰ ਬੇਸਿਕਲੀ ਉਹ ਵੀ ਨਹੀਂ ਚੱਲਦਾ, ਪਰ ਚਲੋ ਮੈਂ ਕਹਿੰਦਾ ਚੱਲਦਾ ਕਿ ਅਸੀਂ ਰਿਲੈਕਸ ਮੋਡ 'ਚ ਹੁੰਦੇ ਹਾਂ।
ਜੀ। ਜੀ। ਜੀ।
ਬਟ ਪਬਲਿਕ ਡੋਮੇਨ 'ਚ ਉਹ ਵੀ ਇੱਕ ਲੜਕੀ ਹੋ ਕੇ ਗਾਲਾਂ ਕੱਢਣੀਆਂ ਔਰ ਇਮੇਜ ਖਰਾਬ ਹੁੰਦੀ ਹੈ ਸਾਡੇ।
ਤੁਸੀਂ ਤੁਹਾਡੀ ਵਰਕਿੰਗ ਚੰਡੀਗੜ੍ਹ ਹੈ, ਰਹਿੰਦੇ ਅੰਮ੍ਰਿਤਸਰ ਹੋ, ਤੁਸੀਂ ਜਲੰਧਰ ਚ ਕੰਪਲੇਂਟ ਕਿਉਂ ਕਰਾਈ? ਕੋਈ ਖਾਸ ਵਜ੍ਹਾ ਸੀ ਕਿ ਕਿਸ ਤਰ੍ਹਾਂ?
ਉਹ ਸਾਰੇ ਵਾਕਫ ਹੈ ਮੇਰੇ, ਇਸ ਕਰਕੇ ਕਰਾਈ ਸੀ।
ਨਹੀਂ ਨਹੀਂ।
ਉਹ ਬੇਸਿਕਲੀ ਕੀ ਹੈ ਕਿ ਜਿਵੇਂ ਤੁਸੀਂ ਅੱਜ ਮਿਲੇ ਜਾਂ ਪਹਿਲਾਂ ਵੀ ਮੇਰੇ ਜਿਹੜੇ ਵੀ ਸੱਜਣ ਮੈਨੂੰ ਜਾਣਦੇ ਨੇ ਨਾ, ਜਦੋਂ ਇਹੋ ਜਿਹੀ ਇਤਰਾਜ਼ਯੋਗ ਕੋਈ ਚੀਜ਼ ਲੱਭਦੀ ਹੈ, ਉਹ ਲੋਕ ਮੈਨੂੰ ਲਿੰਕ ਭੇਜ ਦਿੰਦੇ ਆ ਕਿ ਮੱਲਨ ਸਰ ਵੇਖਿਓ ਜਰਾ।
ਜੀ। ਜੀ। ਹਾਂਜੀ।
ਇਸ ਤੋਂ ਪਹਿਲਾਂ ਸਭ ਤੋਂ ਪਹਿਲੀ ਜਿਹੜੀ ਮੇਰੀ ਸੀਗੀ ਕੰਪਲੇਂਟ Sidhu Moosewala ਖਿਲਾਫ ਪਈ ਸੀ।
ਜੀ। ਜੀ ਜੀ ਜੀ।
ਉਹਨੇ ਗਾਣਾ ਗਾਇਆ ਸੀ ਸੰਜੂ, ਸਾਡੇ ਕੋਲੋਂ ਭਾਲਦੇ ਆ ਮੀਲ ਸੋਹਣੀ ਆ, ਵਾ ਤਵਾ ਬੋਲਦੇ ਵਕੀਲ ਸੋਹਣੀ ਹੈ।
ਜੀ।
ਮੈਂ ਕਿਹਾ ਇੱਕੋ ਕੌਮ ਹੈ ਦੁਨੀਆ ਦੀ ਜਿਹਦੇ ਕੋਲ ਬੋਲਣ ਦਾ ਲਾਇਸੈਂਸ ਹੈ, ਜੇ ਉਹ ਅਵਾ ਤਵਾ ਬੋਲਦੀ ਹੈ ਤਾਂ ਪਿਓ ਦਾ ਪੁੱਤ ਹੋਏਗਾ ਤੇ ਵਕੀਲ ਲੈ ਕੇ ਕੋਰਟ 'ਚ ਨਾ ਜਾਈਂ। ਤੇ ਵਕੀਲ ਦੀ ਲੋੜ ਅੱਜ ਕੱਲ੍ਹ ਪੰਡਤ ਤੋਂ ਪਹਿਲਾਂ, ਪਾਠੀ ਤੋਂ ਪਹਿਲਾਂ ਪੈਂਦੀ ਹੈ।
ਜੀ।
ਜਿੰਨੇ ਕਿਸੇ ਨੇ ਵਪਾਰ ਜਾਂ ਬਿਜ਼ਨਸ, ਅੱਜ ਕੱਲ੍ਹ ਵਿਆਹ ਵੀ ਕਰਨਾ ਨਾ, ਤੇ ਐਡਵੋਕੇਟ ਨੂੰ ਇਨਵੋਲਵ ਕਰਦੇ ਆ ਕਿ ਸਾਡੀ ਇਹਨਾਂ ਦਾ ਪਿਛੋਕੜ ਡਿਊ ਡਿਲੀਜੈਂਸ ਉਹਨੂੰ ਕਹਿੰਦੇ ਆ ਵੀ ਚੈੱਕ ਕਰਕੇ ਦੱਸੋ।
ਜੀ। ਜੀ। ਜੀ।
ਸੋ ਵਕੀਲ ਇੰਨੀ ਇੰਪੋਰਟੈਂਟ ਕਮਿਊਨਿਟੀ ਹੈ ਪੂਰੇ ਵਰਲਡ 'ਚ।
ਜੀ।
ਔਰ ਅਗਲੀ ਗੱਲ ਤੁਹਾਨੂੰ ਅੱਜ ਕਾਨੂੰਨ ਦੀ ਦੱਸ ਦਿੰਦਾ।
ਜੀ।
ਸਟੈਚੂਏਟ ਬੋਰਡ ਦਾ ਮੈਂਬਰ ਹੁੰਦਾ ਵਕੀਲ, ਪਬਲਿਕ ਸਰਵੈਂਟ ਦੀ ਕੈਟਾਗਰੀ 'ਚ ਨਹੀਂ ਆਉਂਦਾ।
ਜੀ।
ਤੇ ਫਸਟ ਮੈਨ ਆਫ ਕੰਟਰੀ ਰਾਸ਼ਟਰਪਤੀ, ਤੇ ਫਸਟ ਮੈਨ ਆਫ ਕੰਟਰੀ the category 'ਚ ਅਸੀਂ ਫਸਟ ਮੈਨ ਆਉਂਦੇ ਆ।
ਜੀ।
ਲੀਗਲ ਲੀਗਲ ਡਿਪਾਰਟਮੈਂਟ ਸਾਰਾ, ਲੀਗਲ ਜੁਡੀਸ਼ੀਅਲ ਲਾ ਲਓ, ਵਕੀਲ ਲਾ ਲਓ, ਜਾਂ ਉਹਨਾਂ ਦੇ ਜਿਹੜੇ ਵੀ ਕੁਆਲੀਫਾਈਡ ਆਫੀਸਰ ਆਫ ਕੋਰਟ ਹੁੰਦੇ ਨੇ, those are first man of the country.
ਜੀ। ਜੀ।
ਤੇ ਸਾਨੂੰ ਜਿਹੜਾ ਬੰਦਾ ਕਹੇਗਾ ਬੋਲਣਾ ਸਿੱਖ ਲਓ, ਇਹ ਤੇ ਫਿਰ ਇਤਰਾਜ਼ਯੋਗ ਹੈ।
ਜੀ। ਆਪਾਂ ਫਿਰ ਫਿਰ ਜੀ ਪਹਿਲਾਂ, ਹਾਂ ਹਾਂਜੀ।
ਫਿਰ ਮੈਂ ਇਹਦੇ ਤੇ ਆਉਣਾ, ਬਾਕੀ ਗਾਇਕਾਂ ਦਾ ਵੀ ਨਾਂ ਦੱਸਦਾ ਜਿਹੜੇ ਚੌਦਾਂ ਪੰਦਰਾਂ ਮੈਂ ਹੋਰ ਨੋਟਿਸ ਜਾਂ ਜਿਨ੍ਹਾਂ ਦੇ ਕੋਰਟ ਕੇਸ ਜਾਂ ਪੁਲਿਸ ਕੇਸ ਹੋ ਗਏ ਨੇ।
ਜੀ ਜੀ
Jasmine Sandlas ਦੀ ਗੱਲ ਕਰੀਏ ਤੇ ਉਦੋਂ ਮੈਨੂੰ ਉਹ ਜਦੋਂ ਵੀਡੀਓ ਵਿਖੀ ਤੇ ਸੱਤ ਫਰਵਰੀ ਦਾ ਦਿਨ ਸੀ, ਸੱਤ ਤੋਂ ਥੋੜਾ ਦਿਨ ਪਹਿਲਾਂ ਸੀ, ਤੇ ਫਿਰ ਸ਼ਾਇਦ ਉਹ ਸੱਤ ਹੀ ਸੀ, ਤੇ ਸੱਤ ਫਰਵਰੀ ਵਾਲੇ ਦਿਨ ਮੈਂ ਜਦੋਂ ਵੀਡੀਓ ਦੇਖੀ ਮੇਰੇ ਬਰਦਾਸ਼ਤ ਤੋਂ ਬਾਹਰ ਹੋ ਗਈ।
ਜੀ ਜੀ।
ਮੈਂ ਕਿਹਾ ਨਹੀਂ ਯਾਰ, ਇਹ ਤੇ ਬਹੁਤ ਮਾੜੀ ਗੱਲ ਹੈ। So I wrote a complaint.
ਜੀ।
ਮੇਰੇ ਨਾਲ ਅਰਸ਼ ਨੇ, ਅਰਸ਼ ਕੁਮਰਾ, ਇਹ ਜੂਨੀਅਰ ਇਸ ਵੇਲੇ ਟ੍ਰੇਨਿੰਗ ਹੈ ਮੇਰੇ ਕੋਲ, ਐਜ਼ ਏ ਇੰਟਰਨ ਹੈ।
ਜੀ।
ਇਹਨਾਂ ਨੂੰ ਮੈਂ ਦਿੱਤਾ ਮੈਟਰ, ਮੈਂ ਕਿਹਾ ਮਿਸਟਰ ਅਰਸ਼ ਚੈੱਕ ਕਰੋ। ਸੋ ਇਹਨਾਂ ਨੇ ਫਿਰ ਉਹ ਕੰਪਲੇਂਟ ਦੇ ਕੰਟੈਂਟ ਕੱਢੇ ਤੇ ਫਿਰ ਅਸੀਂ ਉਹਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਔਰ ਐਫ ਆਈ ਆਰ ਵਾਸਤੇ ਐਪਲੀਕੇਸ਼ਨ ਦਿੱਤੀ ਹੈ ਸੱਤ ਫਰਵਰੀ ਦੀ।
ਜੀ ਜੀ।
ਪੁਲਿਸ ਨੇ ਜਿੱਥੋਂ ਤੱਕ ਮੇਰੀ ਨੌਲੇਜ ਹੈ ਤੇ ਮੈਨੂੰ ਕਮਿਊਨੀਕੇਸ਼ਨ ਹੋਈ ਹੈ, Jasmine Sandlas ਨੂੰ ਵੀ ਪਰਵਾਨਾ ਨੋਟ ਕਰਾਤਾ।
ਕੀ ਕੀ ਵਿੱਚ ਤੁਸੀਂ ਧਾਰਾਵਾਂ ਕਿਹੜੀਆਂ ਲਵਾਈਆਂ, ਕਿਹੜੀਆਂ ਤੁਸੀਂ ਵਿੱਚ ਕਿਹਾ ਕਿ ਕੀ ਕੀ ਇਤਰਾਜ਼ ਹੈ ਤੁਹਾਨੂੰ?
ਗੱਡੀਆਂ ਝੋਲੀ ਧਾਰਾਵਾਂ ਤੇ ਤੇ ਤੁਸੀਂ ਮਤਲਬ ਸੋਚੋ ਹੀ, ਸੋਚ ਤੋਂ ਪਰੇ ਨੇ।
ਜੀ।
ਦੇਖੋ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ, ਧਾਰਮਿਕ ਨਹੀਂ, ਨਾਰਮਲ ਭਾਵਨਾਵਾਂ ਨੂੰ, ਪੰਜਾਬੀਅਤ ਨੂੰ, ਉਹਨੂੰ ਡੀਗ੍ਰੇਡ ਕਰਨਾ, ਡੀਫੇਮ ਕਰਨਾ, I T ਦਾ ਇਸਤੇਮਾਲ ਕਰਨਾ ਔਰ ਹੋਰ ਸਾਰੀਆਂ, ਮੈਂ ਤੁਹਾਨੂੰ ਸਾਰੀਆਂ ਧਾਰਾਵਾਂ ਦੀ ਲਿਸਟ ਦਿੰਦਾ, ਉਹ ਸਾਰੀ ਅਸੀਂ ਉਹ ਧਾਰਾਵਾਂ ਦੇ ਅਗੇਂਸਟ ਅਸੀਂ ਐਫ ਆਈ ਆਰ ਦਰਜ ਕਰੀ, ਬਾਰਾਂ ਤੇਰਾਂ ਧਾਰਾਵਾਂ ਲੱਗਣਗੀਆਂ।
ਜੀ। ਨਾਰਮਲ ਭਾਵਨਾ ਜੀ, ਜੀ ਜੀ।
ਔਰ
ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਕੋਈ ਕੰਪਲੇਂਟ ਕਰ ਦਰਜ ਕਰਾ ਦਿੰਦਾ, ਉਸ ਤੋਂ ਬਾਅਦ ਨਾ ਲਿੰਕ ਉਹਨੂੰ ਕੰਟੀਨਿਊ ਨਹੀਂ ਕਰਦਾ, ਸਜ਼ਾ ਪਹੁੰਚਣ ਤੱਕ ਨਹੀਂ ਲਈ ਜਾਂਦਾ। ਆਮ ਤੌਰ ਤੇ ਮੋਸਟਲੀ ਕੰਪਲੇਂਟਸ ਦਿੱਤੇ ਸਮਝੌਤੇ ਹੋ ਜਾਂਦੇ। ਕੀ ਲੱਗ ਰਿਹਾ ਕਿ ਇਸ 'ਚ ਆਪਾਂ ਪਹੁੰਚਾਂਗੇ ਪੂਰੀ ਤਰ੍ਹਾਂ?
ਦੇਖੋ, ਸੁਨੀਲ ਮੱਲਨ ਵਿਕਾਊ ਹੈ, ਉਹ ਸ਼ਰੇਆਮ ਕਹਿੰਦਾ ਮੈਂ ਦੁਨੀਆ ਨੂੰ, ਮੈਂ ਮੈਨੂੰ ਖਰੀਦ ਲਓ, ਪਰ ਇੱਕ ਲੱਖ ਕਰੋੜ ਰੁਪਇਆ ਕੀਮਤ ਹੈ, ਹੈਗੀ ਔਕਾਤ ਤੇ ਆ ਜਾਓ। ਅਦਰਵਾਈਜ਼ Sidhu Moosewala ਦੀ ਅਸੈਸੀਨੇਸ਼ਨ ਹੋਈ, ਸਾਡਾ ਚਲੋ ਛੋਟਾ ਭਰਾ, ਬਹੁਤ ਮਾੜੀ ਗੱਲ ਹੋਈ।
ਹੂੰ
ਉਦੋਂ ਮੀਡੀਆ ਮੇਰੇ ਅੱਗੇ ਇਕੱਠਾ ਹੋਇਆ ਕਿ ਤੁਸੀਂ ਉਹਦੇ ਖਿਲਾਫ ਕੇਸ ਪਾਇਆ ਸੀ ਤੇ ਤੁਸੀਂ ਕੇਸ ਵਾਪਸ ਲਓਗੇ?
ਜੀ,
ਮੈਂ ਕਿਹਾ ਨਹੀਂ, ਅੱਜ ਵੀ ਉਹ ਕੇਸ ਚੱਲਦਾ ਪਿਆ। ਮੈਂ ਵੀ ਪੰਜਾਬ ਦਾ ਪੁੱਤ ਹਾਂ, ਮੈਂ ਕੋਈ ਪੱਤੇ ਬੰਨ੍ਹ ਕੇ ਨਹੀਂ ਆਇਆ ਕਿਤੋਂ, ਔਰ ਮੇਰੀ ਉਹ ਲੜਾਈ ਰਹੇਗੀ।
ਚੱਲਦਾ ਪਿਆ ਜੀ। ਜੀ।
ਲੜਾਈ ਉਹਦੇ ਨਾਲ ਨਹੀਂ ਸੀ, ਲੜਾਈ ਉਹਦੇ ਪਰਿਵਾਰ ਨਾਲ ਨਹੀਂ ਹੈ। ਉਹਦੀ ਡੈਥ ਤੋਂ ਬਾਅਦ ਮੈਂ ਉਹਦੇ ਪਿੰਡ ਹੋ ਕੇ ਆਇਆ, ਉਹਦੇ ਹਵੇਲੀ ਜਾ ਕੇ ਆਇਆ, ਮੇਰੇ ਕੋਲ ਫੋਟੋਆਂ ਨੇ ਉਹਦੀਆਂ, ਪਰ ਲੜਾਈ ਸੀ ਗੰਦੀ ਸ਼ਬਦਾਵਲੀ ਦੀ।
ਜੀ। ਜੀ। ਜੀ।
ਉਸ ਤੋਂ ਬਾਅਦ ਆਇਆ ਮਨਕੀਰਤ ਔਲਖ, ਉਹਨੇ ਕੀਤੀ ਬਕਵਾਸ।
ਜੀ ਜੀ।
ਉਹਨੇ ਕਿਹਾ, ਗੁਰਲੇਜ ਅਖਤਰ ਸੀ ਨਾਲ, ਚੱਕੀ ਉਹ ਵਕੀਲ ਫਿਰਦੇ, ਕਹਿੰਦੀ ਸੋਹਣੀ ਰਫਲ ਦੇ ਖੋਖੇ। ਮੈਂ ਕਿਹਾ ਰਫਲ ਦਾ ਖੋਖਾ ਜੇਬ 'ਚ ਪਾ ਕੇ ਰੱਖ, ਤਿੰਨ ਸੌ ਦੋ ਤੇਰੇ ਤੇ ਵੀ ਲੱਗ ਜਾਣੀ ਹੈ, ਲੱਗੇਗਾ ਪਤਾ।
ਹੂੰ ਅੱਛਾ ਜੀ।
ਫਿਰ ਹੈਪੀ Raikoti ਆਇਆ, ਫਿਰ Shreebrar ਆਇਆ, ਫਿਰ Diljit ਦੋਸਾਂਝ ਆਇਆ, Neeru Bajwa ਆਈ।
ਇਹ ਸਾਰਿਆਂ ਦੇ ਖਿਲਾਫ ਕੰਪਲੇਂਟ ਹੈ
ਸਾਰਿਆਂ ਦੇ ਖਿਲਾਫ ਪੁਲਿਸ ਕੰਪਲੇਂਟ ਜਾਂ ਕੋਰਟ ਕੇਸਿਸ ਚੱਲ ਰਹੇ ਨੇ।
ਜੀ।
ਮੈਂ ਧਾਰਾਵਾਂ ਦੱਸਦਾ ਕਿਹੜੀ ਕਿਹੜੀਆਂ ਲਾਈਆਂ। ਬੀਐਨਐਸ ਦੀ ਗੱਲ ਕਰੂੰਗਾ।
ਜੀ।
ਬੀਐਨਐਸ ਸੈਕਸ਼ਨ ਦੋ ਸੌ ਛਿਆਨਵੇਂ, ਆਈਪੀਸੀ ਦੀ ਧਾਰਾ ਦੋ ਸੌ ਚੁਰਾਨਵੇਂ, obscene act in the songs।
ਜੀ। ਜੀ।
ਕਿਸੇ ਕਿਸਮ ਦਾ ਓਬਸੀਨ ਐਕਟ ਕੀਤਾ ਹੈ, ਭੱਦਾ, ਜਿਹੜਾ ਸਾਡੇ ਸਮਾਜ ਤੋਂ, ਪ੍ਰਾਈਵੇਸੀ ਤੋਂ ਬਾਹਰ ਹੈ, ਉਹ ਪਾਪ।
ਜੀ। ਜੀ।
ਬੀਐਨਐਸ ਦੀ ਧਾਰਾ ਤਿੰਨ ਸੌ ਇਕਵੰਜਾ, ਆਈਪੀਸੀ ਸੈਕਸ਼ਨ ਪੰਜ ਸੌ ਤਿੰਨ, ਕ੍ਰਿਮੀਨਲ ਇੰਟੀਮੀਡੇਸ਼ਨ।
ਜੀ।
ਫਿਰ ਬੀਐਨਐਸ ਦੀ ਧਾਰਾ ਅਠੱਤਰ, ਆਈਪੀਸੀ ਦੀ ਧਾਰਾ ਪੰਜ ਸੌ ਨੌਂ, word, gesture or act intending to insult the modesty of women।
ਜੀ।
ਧਾਰਾ ਤਿੰਨ, ਧਾਰਾ ਚਾਰ, ਇੰਡੀਸੈਂਟ ਰਿਪਰੈਜ਼ੈਂਟੇਸ਼ਨ ਆਫ ਵੂਮਨ। ਫਿਰ ਬੀਐਨਐਸ ਦੀ ਧਾਰਾ ਤਿੰਨ ਸੌ ਛਪੰਜਾ, ਆਈਪੀਸੀ ਦੀ ਧਾਰਾ ਪੰਜ ਸੌ, ਡੈਫੇਮੇਸ਼ਨ।
ਜੀ।
ਬੀਐਨਐਸ ਦੀ ਧਾਰਾ ਉਨਾਸੀ, word, gesture or act intended to insult modesty of women। Again cinema cinematography ਦੀ ਧਾਰਾ ਐਕਟ ਐਕਟ ਦੀ ਧਾਰਾ ਚਾਰ।
ਜੀ।
ਫਿਰ ਸਿਨੇਮੈਟੋਗ੍ਰਾਫੀ ਦੀ ਧਾਰਾ ਸੱਤ, ਸੈਕਸ਼ਨ ਸਤਾਹਠ of I T Act, punishment for publishing, transmitting obscene material।
ਜੀ।
ਫਿਰ section ਉਨਾਸੀ of I T Act, safe harbour provisions, section ਚਾਰ ਐਂਡ ਛੇ, ਉਹ ਜਿਹੜਾ ਮੈਂ ਤੁਹਾਨੂੰ ਪਹਿਲੇ ਦੱਸ ਚੁੱਕਾ, ਚਾਰ ਤੋਂ ਛੇ, Indecent Representation of Women Act and other act of law, publication ਦੇ ਅਹ, ਜਿਹੜੇ ਮਟ- ਉਹ ਨੇ, ਪਲੱਸ YouTube ਨੂੰ ਵੀ ਮੈਂ ਇਹ 'ਚ ਪਾਰਟੀ ਰੱਖਿਆ।
ਜੀ। ਅੱਛਾ, YouTube ਨੇ ਵੀ ਪਾਰਟੀ।
ਜਿਹੜੀ ਜਿਹੜੇ ਵੀ ਮੀਡੀਆ ਤੇ
ਅੱਛਾ, ਇਹਦੇ 'ਚ ਹੁਣ ਜਿਵੇਂ ਤੁਸੀਂ ਜਿੰਨੀਆਂ ਧਾਰਾਵਾਂ ਦੱਸੀਆਂ, ਮੈਂ ਥੋੜਾ ਸੌਰੀ ਕੱਟ ਰਿਹਾ ਗੱਲ ਨੂੰ, ਕਿ ਆਮ ਭਾਸ਼ਾ ਦੇ ਵਿੱਚ ਕਿਹਾ ਜਾਵੇ ਤੇ ਉਹਨੂੰ ਕਿੰਨੀ ਕੁ ਸਜ਼ਾ ਹੋ ਸਕਦੀ ਹੈ?
ਇਹ ਤੇ ਦੱਸੂਗਾ ਫਿਰ ਵਕਤ।
ਫਿਰ ਵੀ ਆਪਾਂ ਮੰਨ ਕੇ ਚੱਲੀਏ, ਕਿਉਂਕਿ ਪਤਾ ਕੀ ਹੁੰਦਾ ਹੈ?
ਮੈਂ ਵੀਹ ਰੁਪਏ ਵੀਹ- ਦੇਖੋ, ਪਤਾ ਕੀ ਹੁੰਦਾ ਭਾਜੀ, ਸਜ਼ਾ ਕਰਾਉਣੀ ਜਾਂ ਸਜ਼ਾ ਤੱਕ ਲੈ ਕੇ ਜਾਣਾ, ਇਹ ਦੋ ਕਾਨੂੰਨੀ ਪਹਿਲੂ ਹੈ ਕਾਨੂੰਨ 'ਚ।
ਜੀ। ਜੀ। ਜੀ।
ਔਰ ਦੜਾ ਦੜਾ ਕੇ ਮਾਰਨਾ ਉਹ ਜ਼ਿਆਦਾ ਵਧੀਆ ਲੱਗਦਾ ਮੈਨੂੰ, ਤਾਂ ਕਿ ਸੁਸਾਇਟੀ ਨੂੰ ਮੈਸੇਜ ਪਹੁੰਚੇ।
ਜੀ। ਜੀ।
ਲੀਗਲ ਪ੍ਰੋਵੀਜ਼ਨ ਦੇ ਅੰਡਰ ਜੋ ਐਪਲੀਕੇਸ਼ਨ ਬਣਦੀ ਹੋਏਗੀ, ਮੈਂ ਵੀਹ ਰੁਪਏ ਪਿੱਛੇ ਬੰਦੇ ਨੂੰ ਤੇਰਾਂ ਸਾਲ ਦੌੜ ਲਵਾਈ ਸੀ।
ਜੀ।
ਵੀਹ ਰੁਪਏ ਪਿੱਛੇ ਚੰਡੀਗੜ੍ਹੋਂ ਅੰਮ੍ਰਿਤਸਰ ਕੇਸ ਲੜਨ ਜਾਂਦਾ ਰਿਹਾ। ਵੀਹ ਰੁਪਏ ਇੰਨੇ ਕੁ ਮਹਿੰਗੇ ਪਏ ਉਸ ਬੰਦੇ ਨੂੰ।
ਜੀ।
ਔਰ ਉਹ ਬੰਦਾ ਨਾ ਮੈਨੂੰ ਝੱਗਾ ਚੁੱਕ ਕੇ ਵਿਖਾਉਂਦਾ ਸੀ ਕਿ ਮੇਰੇ ਕੋਲ ਹੈਗਾ ਹੀ, ਫੜ ਲੈ। ਮੈਂ ਵੀ ਸ਼ਾਂਤ ਹੋ ਕੇ ਘੁੱਗੂ ਬਣ ਕੇ ਕੇਸ ਲੜਿਆ ਔਰ ਉਹਨੂੰ ਉਹਦੀ ਗੱਲ ਦਾ ਜਵਾਬ ਦਿੱਤਾ ਔਰ ਇਹ ਕਿਹਾ ਸੀ, ਮੈਂ ਕਿਹਾ ਤੇਰੀ ਜਿਹੜੀ ਹੈ ਨਾ ਆਖਰੀ ਸਾਹ ਇਸੇ ਕਚਹਿਰੀ 'ਚ ਲੰਘਣੀ ਹੈ, ਤੇ ਉਹ ਹੋਈ। ਉਹ ਬਾਬੇ ਨਾਨਕ ਨੇ ਮੇਰਾ ਸਾਥ ਦਿੱਤਾ ਕਿਉਂਕਿ ਮੇਰੇ ਕੋਲ ਸੱਚਾਈ ਸੀ। ਉਹਨੇ ਜਾਲੀ ਫਰਦਾਂ ਜਾਰੀ ਕੀਤੀਆਂ ਸੀ ਉਹ ਪਟਵਾਰੀ।
ਜੀ।
ਅੱਜ ਵੀ ਗੂਗਲ ਤੇ ਪਾ ਦਿਓ ਵੀਹ ਰੁਪਏ ਪਟਵਾਰੀ ਸੁਨੀਲ ਮੱਲਣ, ਤੇ ਮੇਰੀ ਉਹ ਵੀਡੀਓ ਜਦੋਂ ਮੇਰੀ ਵਕਾਲਤ ਨਹੀਂ ਸੀ, ਸ਼ੁਰੂਆਤ ਹੋਈ ਸੀ, ਉਹ ਮੇਰੀ ਵਕਾਲਤ ਦੀ ਸ਼ੁਰੂਆਤ ਹੈ। ਮੈਂ ਇੰਨਾ ਕੁ ਜ਼ਹਿਰੀਲਾ ਆਦਮੀ ਹਾਂ, ਇੰਨਾ ਕੁ ਕੌੜਾ ਇਨਸਾਨ ਆ, ਗੰਦਗੀ ਦੀ ਬਰਦਾਸ਼ਤ ਨਹੀਂ।
ਜੀ ਜੀ ਜੀ।
ਹਾਂ, ਇੱਕੋ ਜਗ੍ਹਾ ਤੇ ਬਰਦਾਸ਼ਤ ਹੈ। ਮੈਂ ਜਿੰਨੇ ਇਹ ਲੰਡੂ ਗਾਇਕ ਤੁਸੀਂ ਮਸ਼ਹੂਰ ਕਹਿੰਦੇ, ਮੈਂ ਲੰਡੂ ਕਹਿੰਦਾ ਉਹਨਾਂ ਨੂੰ, ਜਿਹੜੇ ਆਪਣੇ ਥੋੜ੍ਹੇ ਜਿਹੇ ਪੈਸੇ ਕਮਾਉਣ ਲਈ ਆਪਣਾ ਤਨ ਬਦਨ ਵੇਚ ਰਹੇ ਨੇ, ਸਾਡੇ ਲਈ ਸਟੇਜਾਂ ਤੇ ਚੜ੍ਹ ਕੇ ਬੁੜਕਦੇ ਫਿਰਦੇ ਨੇ, ਇਹਨਾਂ ਨੂੰ ਇੱਕੋ ਗੱਲ ਕਹਿਣਾ, ਪਬਲਿਕ ਜਾ ਕੇ ਮਾਫੀ ਮੰਗ ਲਓ, ਕੇਸ ਵਾਪਸ ਹੋ ਜਾਏਗਾ।
ਜੀ। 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 ਅੱਛਾ, ਪਬਲਿਕ ਚ ਆ ਕੇ ਮਾਫੀ ਮੰਗ ਲੈਣ।
ਔਰ ਜਿੰਨਾ ਪੈਸਾ ਉਸ ਗਾਣੇ ਤੋਂ ਗਵਾ, ਕਮਾਇਆ ਉਹ ਕਿਸੇ ਸੁਸਾਇਟੀ ਨੂੰ, ਕਿਸੇ ਅੰਧ ਵਿਦਿਆਲੇ ਨੂੰ, ਜਿੱਥੇ ਕਿਸੇ ਦੇ ਕੰਮ ਆ ਸਕੇ, ਸਾਡੀ ਡੀਐਲਐਸਏ ਨੂੰ ਜਮ੍ਹਾਂ ਕਰਾ ਦਿਓ।
ਔਰ
I take back the case.
ਅੱਛਾ ਜੀ, ਇਸ ਤੋਂ ਅੱਛਾ, ਇਸ ਤੋਂ ਇਲਾਵਾ ਤੁਸੀਂ ਇਹ ਵੀ ਹੋ ਸਕਦਾ ਕਿ ਪੋਸੀਬਲ ਉਹਨਾਂ ਕੋਲ ਕਹੋ ਕਿ ਅੱਗੇ ਤੋਂ ਨਹੀਂ ਕਰਨਗੇ ਇਹ ਵੀ?
ਵਾਅਦਾ ਹੈ। ਉਹ ਤੇ ਉਹ ਡੈਫੀਨੇਟ ਹੈ ਜੀ, ਪਿਛਲੀ ਮਾਫੀ ਦੇ ਨਾਲ ਇਹ ਚੀਜ਼ਾਂ ਹੋਣਗੀਆਂ, ਨਹੀਂ ਤਾਂ ਸਜ਼ਾ ਤੱਕ ਜਿੰਨਾ ਜ਼ੋਰ ਲੱਗੇਗਾ ਪੈਸਾ ਸੁਨੀਲ ਮੱਲਨ ਕੋਲੋਂ ਲਾਏਗਾ, ਬਾਬਾ ਨਾਨਕ ਉਹਦੇ ਭੇਜ ਦਿੰਦਾ ਮੈਨੂੰ।
ਜੀ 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 ਬਹੁਤ ਮਿਹਰਬਾਨੀ
ਮੇਰਾ ਦਸਵੰਦ ਮੇਰਾ ਦਸਵੰਦ ਜੋ ਮੇਰੇ ਬਾਬੇ ਨਾਨਕ ਨੇ ਮੇਰੀ ਡਿਊਟੀ ਲਾਈ ਸੀ, ਇਹਨਾਂ ਕੰਮਾਂ 'ਚ ਲੰਘਦਾ।
ਜੀ।
ਮੈਂ ਆਪਣੇ ਕਲਚਰ ਨੂੰ, ਆਪਣੀ ਪੰਜਾਬ ਨੂੰ, ਪੰਜਾਬੀਅਤ ਨੂੰ ਬਚਾਉਣਾ।
ਜੀ
ਯਾਦ ਕਰੋ, ਉੜਤਾ ਪੰਜਾਬ ਫਿਲਮ ਆਈ ਸੀ ਭਾਜੀ, ਜੇ ਤੁਸੀਂ ਉਹਨਾਂ ਦਿਨਾਂ 'ਚ ਕਿਤੇ ਦਿੱਲੀ ਗਏ ਸੀ ਤੇ ਤੁਹਾਡੀ ਗੱਡੀ ਦੀ ਵੀ ਡਿੱਕੀ ਚੈੱਕ ਹੋਈ ਹੋਏਗੀ।
ਜੀ ਬਿਲਕੁਲ ਆਈ ਸੀ। ਜੀ ਬਿਲਕੁਲ।
ਸਾਡੀ ਪੰਜਾਬੀਆਂ ਨੂੰ ਇੰਨਾ ਕੁ ਬਦਨਾਮ ਕਰਤਾ ਕਿ ਸ਼ਾਇਦ ਇਹ ਚਿੱਟਾ ਹੀ ਵੇਚਦੇ ਨੇ ਸਾਰੇ।
ਜੀ, ਜਦ ਕਿ ਪੰਜਾਬ ਦੀ ਰੇਸ਼ੋ ਜੇ ਗੱਲ ਕਰੀਏ ਪੂਰੇ ਹਿੰਦੁਸਤਾਨ 'ਚ ਤੇ ਸ਼ਾਇਦ ਤੇਰ੍ਹਵੇਂ ਚੌਦ੍ਹਵੇਂ ਨੰਬਰ ਤੇ ਆਂਦਾ ਨਸ਼ੇ ਦੇ ਮਾਮਲੇ 'ਚ, ਜੋ ਮੈਨੂੰ ਜਾਣਕਾਰੀ ਹੈ।
ਸੋ ਮੈਂ ਕਿਹਾ ਜਿਹੜੀਆਂ ਥਾਵਾਂ ਤੇ ਨਸ਼ਾ ਬੈਨ ਹੈ, ਮੈਂ ਸ਼ਰੇਆਮ ਨਾਂ ਲੈਣਾ ਗੁਜਰਾਤ, ਉੱਥੇ ਚਾਰ ਗੁਣਾ ਮਹਿੰਗੀ ਬੋਤਲ ਮਿਲਦੀ ਹੈ, ਅੱਜ ਵੀ ਅਵੇਲੇਬਲ ਹੈ, ਅਵੇਲੇਬਲ ਹੈ।
ਜੀ ਜੀ
ਬਿਹਾਰ ਡੁਪਲੀਕੇਟ ਤੇ ਚਾਰ ਗੁਣਾ ਮਹਿੰਗੀ ਮਿਲਦੀ ਹੈ। ਕਿਉਂ ਬੈਨ ਲਾਉਣਾ ਇਹਦੇ ਤੇ?
ਹੂੰ
ਮੈਂ ਕਹਿੰਦਾ ਫੀਮ ਲੀਗਲ ਕਰੋ। ਮੈਂ ਉੱਤੇ ਵੀ ਤੁਹਾਡੇ ਨਾਲ ਇੰਟਰਵਿਊ ਕਰਾਂਗਾ, ਪੂਰੀ ਦੱਸਾਂਗਾ ਕਿ ਫੀਮ ਲੀਗਲ ਕਿਉਂ ਹੋਣੀ ਚਾਹੀਦੀ ਹੈ, ਭੁੱਕੀ ਕਿਉਂ ਲੀਗਲ ਹੋਣੀ ਚਾਹੀਦੀ ਹੈ।
ਅੱਛਾ ਜੀ। ਅੱਛਾ ਜੀ।
ਸਰ ਨੈਚੁਰਲ ਨਸ਼ੇ ਨੇ, ਸਾਡੀਆਂ ਦਵਾਈਆਂ 'ਚ ਪਏ ਹੋਏ ਨੇ, ਅਸੀਂ ਖਾਂਦੇ ਰਹੇ, ਸਾਡੇ ਬਜ਼ੁਰਗ।
ਜੀ ਜੀ ਬਿਲਕੁਲ।
ਨਸਵਾਰ ਸੁੰਘਦੀ ਸੀ ਮੇਰੀ ਦਾਦੀ।
ਜੀ ਬਿਲਕੁਲ।
ਤੇ ਦਿੱਕਤ ਕੀ ਹੈ? ਜੇ ਉਹਨੂੰ ਖਾ ਕੇ ਮੇਰਾ ਪੰਜਾਬ ਬਚ ਸਕਦਾ ਹੈ, ਚਿੱਟੇ ਤੋਂ ਤੇ ਬਚੇਗਾ ਕਿ ਨਹੀਂ ਬਚੇਗਾ?
ਜੀ।
ਜੇ ਚਿੱਟੇ ਦਾ ਨਸ਼ਾ ਜਿਹੜਾ ਉਹ ਬੰਦੇ ਦੀ ਜਾਨ ਲੈ ਜਾਂਦਾ ਹੈ। ਅੱਜ ਤੱਕ ਕੋਈ ਡਾਕਟਰਾਂ ਕੋਲ ਜਾਓ, ਸੁਪਰ ਓਵਰਡੋਜ਼ ਨੇ ਜ਼ਰੂਰ ਬਦਨਾਮ ਕੀਤਾ ਹੋ ਸਕਦਾ, ਪਰ ਓਵਰਡੋਜ਼ ਨੇ ਕਿਸੇ ਫੀਮ ਦੀ ਜਾਂ ਭੁੱਕੀ ਦੀ ਨੇ ਕਿਸੇ ਨੂੰ ਜਾਨ ਨਹੀਂ ਲਈ।
ਜੀ। ਜੀ ਕਿਸੇ ਦੀ ਜਾਨ ਹਾਂ ਬਿਲਕੁਲ
ਉਹ ਦਵਾਈਆਂ 'ਚ ਪੈਂਦੀ ਹੈ, ਚੈੱਕ ਕਰ ਲਿਓ, ਓਪੀਐਮ ਲਿਖਿਆ ਹੋਏਗਾ ਕਈ ਦਵਾਈਆਂ 'ਚ।
ਜੀ ਬਿਲਕੁਲ ਲਿਖਿਆ ਹੁੰਦਾ ਜੀ, caffeine, caffeine, codeine, codeine, codeine sulphate.
ਕਾਮ ਕਾਮ ਵਾਸਨਾ, cocaine, Codeine ਤੇ ਉਹ ਕਾਮ ਵਾਸਨਾ ਦੀਆਂ ਦਵਾਈਆਂ 'ਚ ਪੈਂਦੀ ਹੈ ਕਿ ਜਿਹੜੀ ਤੁਹਾਡੇ ਅੰਦਰ ਬਲੱਡ ਦੀ ਬਲੱਡ ਕਰਕੇ ਸਰਕੂਲੇਸ਼ਨ ਜਾਂ ਨਾੜੀਆਂ ਬਲੌਕ ਹੈ, ਉਹਦੇ ਵਾਸਤੇ।
ਹਾਂਜੀ ਜੀ ਸਰਕੂਲੇਸ਼ਨ।
ਸੋ ਜੋ ਕੰਮ ਜੈਨੂਅਨ ਹੈ ਕਰਨਾ ਚਾਹੀਦਾ, ਪਰ ਇਹ ਗੰਦ ਨੂੰ ਤੇ ਭਾਜੀ ਛੇਤੀ ਮੁਕਾਉਣਾ।
ਜੀ ਬਹੁਤ
ਨਸ਼ਿਆਂ ਨੇ ਮੁਕਾਇਆ ਕੁਝ ਪੰਜਾਬ ਨੂੰ, ਕੁਝ ਉਗਰਵਾਦ ਨੇ ਬਦਨਾਮ ਕੀਤਾ, ਹੁਣ ਇਹ ਇਹ ਲੰਡੂ ਗਾਇਕ, ਇਹਨਾਂ ਖਿਲਾਫ ਮੇਰੀ ਯੁੱਧ ਜਾਰੀ ਹੈ।
ਜੀ ਤੇ ਹੁਣ ਹਾਂਜੀ
ਮੀਡੀਆ ਦਾ ਸਾਥ ਚਾਹੀਦਾ, ਪਬਲਿਕ ਦਾ ਸਾਥ ਚਾਹੀਦਾ। ਜਿਹਨੂੰ ਤਕਲੀਫ ਹੈ ਉਹ ਘਰ ਜਾ ਕੇ ਪਿੱਟਦਾ ਰਵੇ, ਉਹ ਕਦੀ ਬਾਥਰੂਮ ਚੋਂ ਵੀ ਨਹੀਂ ਬਾਹਰ ਨਿਕਲਿਆ ਹੋਣਾ।
ਜੀ ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਡਾਕਟਰ ਸੁਨੀਲ ਮੱਲਨ ਐਡਵੋਕੇਟ ਨੇ ਜਿਹੜੇ, ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੇ ਗਾਇਕ ਨੇ, ਇਹਨਾਂ ਦੇ ਮੁਤਾਬਕ ਉਹ ਲੰਡੂ ਗਾਇਕ ਨੇ, ਉਹ ਜਾਂ ਤਾਂ ਆਪਣੀ ਸ਼ਬਦਾਵਲੀ ਬੰਦ ਕਰ ਲੈਣ ਜਾਂ ਆ ਕੇ ਮਾਫੀ ਮੰਗ ਲੈਣ ਤੇ ਉਹ ਕੇਸ ਵਾਪਸ ਲੈਣ ਨੂੰ ਤਿਆਰ ਆ, ਨਹੀਂ ਤਾਂ ਕੋਰਟ ਦੀਆਂ ਤਰੀਕਾਂ ਲਈ ਉਹ ਤਿਆਰ ਰਹਿਣ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।